ਫੌਜੀ ਹਮਾਰੇ ਹਮਾਰੇ ਜੀ ਸ੍ਰਿੰਦਰ ਸਿੰਘ ਫੌਜੀ ਹਮਾਰੇ ਹਮਾਰੇ ਪਿੰਡ ਦੋਡੀਆਂ ਤਹਿ ਮੂਨਕ ਜ਼ਿਲ੍ਹਾ ਸੰਗਰੂਰ ਦਾ ਜਵਾਨ ਸਰਿੰਦਰ ਸਿੰਘ ਕੋਟਾ ਰਾਜਸਥਾਨ ਸਿੱਖ ਰੈਜੀਮੈਂਟ ਯੂਨਿਟ 14 ਚਿੱਤਾਨਾਥ ਸੀ ਜੋ ਕਿ ਗੰਗਾ ਨਗਰ ਹੈਲੀਪੈਡ ਟ੍ਰੇਨਿੰਗ ਦੌਰਾਨ ਸ਼ਹੀਦ ਹੋ ਗਿਆ ਸ਼ਹੀਦ ਦਾ ਸੰਸਕਾਰ ਸਰਕਾਰੀ ਸਨਮਾਨ ਨਾਲ ਪਿੰਡ ਡੂਡੀਆਂ ਚ ਕਰ ਦਿੱਤਾ ਗਿਆ ਸ਼ਹੀਦ ਸਰਿੰਦਰ ਚਾਰਪੈਣਾ ਦਾ ਇਕਲੌਤਾ ਪਰਾਸੀ ਪਰਿਵਾਰ ਦੇ ਵਿੱਚ ਪਿਛੇ ਇੱਕ ਬੇਟੀ ਇੱਕ ਪੁੱਤਰ पत्नी अति माता पिता सने चाचे नु छड गया परिवार को सुरेंद्र सिंह फौजी ही एक मात्र आमदनी का सहारा सी क्योंकि इस परिवार को खेती करने नु जमीन भी नहीं पंजाब सरकार रक्षा मंत्रालय के अधिकारी वरिंदर गोयल एमएलए प्रवीण सिंगला तहसीलदार मूनक ने शहीद नु श्रद्धांजलि भेंट की थी है अंतम संस्कार समय हर अख मेरा नाम रिंकू सिंह है ਜਿਹੜਾ ਆਪਣਾ ਸ੍ਰਿੰਦਰ ਸਿੰਘ ਇਹ ਮੇਰੀ ਜੁੰਟ ਦਾ 14 ਸਿੱਖ ਦਾ ਸੀ ਸਿੱਖਰੀ ਜੀ ਵੈਂਟ ਸੀ ਤੇ ਆਪਣਾ ਜਿਹੜੀ 14 ਸਿੱਖ ਜੁੰਟ ਹੈ ਇਹ ਸਾਡੀ ਜੁੰਟ ਕੋਟਾ ਰਾਜਸਥਾਨ ਦੇ ਵਿੱਚ ਸੀ ਤੇ ਟ੍ਰੇਨਿੰਗ ਕਰਨ ਆਏ ਸੀ ਸਲੇਡਿੰਗ ਹੁੰਦੀ ਜੋ ਗਾਜ ਦੇ ਉੱਤੇ ਥੱਲੇ ਉਤਰਦੇ ਹੁੰਨੇ ਆ ਭਾਈ ਉਹ ਕਰਨ ਆਏ ਸੀ ਆਪਣਾ ਸ਼੍ਰੀ ਜੰਗਾ ਨਗਰ ਜੀ ਉੱਥੇ ਆ ਕੇ ਟ੍ਰੇਨਿੰਗ ਦੇ ਦੌਰਾਨ ਗਿਰ ਗਿਆ ਜੀ ਤੇ ਮਤਲਬ ਇਦਾਂ ਗਿਰਨ ਕਾਰਨ ਕੋਈ ਦਿੱਕਤ ਆਈ ਤਾਂ ਹਸਪੀਟਲ ਚ ਲੱਗ ਗਿਆ ਨੂੰ ਜੀ ਤੇ ਉੱਥੇ ਮਲੇ ਨੂੰ ਦੀ ਡੈਥ ਹੋ ਗਈ ਜੀ ਮਤਲਬ ਟ੍ਰੇਨਿੰਗ ਦੌਰਾਨ ਇਹ ਸ਼ਹੀਦੀ ਪ੍ਰਾਪਤ ਕਰੀ ਹੈ ਜੀ ਮਤਲਬ ਸ਼ਹੀਦੀ ਦਾ ਦਰਜਾ ਮਤਲਬ ਛੇ 10 ਮਿਲੀਅਨ ਉਹਨਾਂ ਛੇ ਛੇ ਦੇ ਹੋਏ ਨੇ ਟਾਈਮ ਦੇ ਦਰਾਂ ਦੀ ਤੇ ਮਤਲਬ ਇਹ ਇਹੀ ਕਹਿੰਦੇ ਬਹੁਤ ਗਰੀਬ ਘਰੋਂ ਆਈ ਚਾਰ ਜਵਾ ਚਾਰ ਭੈਣਾਂ ਦਾ ਇਕੱਲਾ ਭਰਾ ਸੀ ਤੇ ਦੋ ਛੋਟੇ ਛੋਟੇ ਜਵਾਕ ਨੇ ਜੀ ਇੱਕ ਮੁੰਡਾ ਤੇ ਕੁੜੀ ਤੇ ਮਤਲਬ ਘਰ ਦਾ ਸਟਾਰ ਮਤਲਬ ਇਹ ਸੀ ਸਾਰਾ ਘਰ ਦਾ ਲੈਣਾ ਦੇਣਾ ਸਾਰਾ ਕੁਝ ਇਹ ਤੇ ਸਿਰ ਸਿਰ ਤੇ ਚੱਲਦਾ ਸੀ ਮਾਤਾ ਤੇ ਪਿਤਾ ਦੋ 70 70 ਸਾਲ ਤੋਂ ਉੱਪਰ ਨੇ ਜੀ 70 ਸਾਲ ਦੀ ਜਿਹੜੇ ਉੱਤੇ ਨੇ ਜੀ ਤੇ ਆਪਣਾ ਸਰਕਾਰ ਕੇਂਦਰ ਹੋਈ ਜਾਂ ਪੰਜਾਬ ਹੋਈ ਕੀ ਮੰਗ ਰੱਖਦੇ ਵਿੱਚ ਅਸੀਂ ਸਰਕਾਰ ਅਮਨ ਸਟੇਟ ਪੰਜਾਬ ਸਰਕਾਰ ਤੋਂ ਮੰਗ ਰੱਖਦੇ ਆ ਜੀ ਜਿਵੇਂ ਇਹਨਾਂ ਦੀ ਵਾਈਫ ਹੋ ਗਈ ਇਹਨਾਂ ਦੀ ਵਾਈਫ ਨੂੰ ਮਤਲਬ ਨੌਕਰੀ ਦਿੱਤੀ ਬੱਚੇ ਤਾਂ ਬਹੁਤ ਛੋਟੇ ਨੇ ਜੀ ਤੇ ਵਾਈਫ ਨੂੰ ਨੌਕਰੀ ਦਿੱਤੀ ਜਾਵੇ ਬਾਕੀ ਮਤਲਬ ਜੋ ਵੀ ਭਗਵੰਤ ਮਾਨ ਸਰਕਾਰ ਨੇ ਜਿਹੜੀ ਸੁਵਿਧਾ ਕੀਤੀ ਹੈ ਆਪਣੇ ਸੇਵਾਦ ਫੌਜੀਆ ਨੂੰ ਜੀ ਤੇ ਉਹ ਜ਼ਰੂਰ ਦਿੱਤੀ ਜਾਵੇ ਤਾਂ ਜੋਗੇ ਇਹਨਾਂ ਦੇ ਮਤਲਬ ਬੱਚੇ ਨਾਲ ਰੋਣੇ ਜੀ ਦੇਖੋ ਕਿ ਉਹ ਤਾਂ ਜਾਣਨਾ ਚੱਲ ਗਿਆ ਜੀ ਪਰ ਬੱਚੇ ਦਾ ਕਿ ਭਿਕ ਬਣ ਗਿਆ ਜੀ ਤੇ ਜੀ ਚਾਰ ਗੁੱਡੀਆਂ ਨੇ ਮੇਰੇ ਪੰਜ ਵਾਈ ਵੀ ਸੀ ਉਹ ਚਾਰੋਂ ਪੱਜਾਂ ਦਾ ਸਾਰਾ ਹੀ ਹੋਰ ਕੋਈ ਸਾਰਾ ਨਹੀਂ ਇਸੇ ਦੇ ਸਿਰ ਤੇ ਰੋਟੀ ਖਾਦੇ ਸੀ ਕੋਈ ਜ਼ਮੀਨ ਨਹੀਂ ਕੋਈ ਜਾਇਜ਼ ਤਰੀਕਾ ਨਹੀਂ ਹੈ ਇਸੇ ਦੇ ਸਿਰ ਤੇ ਕਾਰੋਬਾਰ ਸੀ ਜੀ ਚਾਰ ਪੂਰੇ ਗੁੱਡੀਆਂ ਨੇ ਪੰਜ ਵਾਏ ਛੋਟਾ ਪੰਜਾਬ ਵਿਚਾਰਾ ਗੁੱਡੀਆਂ ਤੋਂ ਇਹ ਹੀ ਛੋਟਾ ਸਾਰਿਆਂ ਤੋਂ ਇਹ ਟ੍ਰੇਨਿੰਗ 'ਚ ਮੌਤ ਹੋ ਗਈ ਵਿਚਾਰੇ ਦੀ ਕੱਲ ਫੋਨ ਆਇਆ ਚੰਗਾ ਘੰਟਾ ਗੱਲਾਂ ਕਰਦਾ ਰਿਹਾ ਉਹਦੂ ਵਾਰ ਟ੍ਰੇਨਿੰਗ ਤੇ ਜਾਂਦੇ ਜਦੇ ਮੌਤ ਹੋ ਗਈ ਹਾਂਜੀ ਸਰਿੰਦਰ ਸਿੰਘ ਜੀ ਇਹ ਆਪਣਾ ਟ੍ਰੇਨਿੰਗ ਦੇ ਦੌਰਾਨ ਜਿਹੜੇ ਸੀਗੇ ਇਹਨਾਂ ਦੀ ਆਪਣਾ ਮੌਤ ਹੋਈ ਹੈ ਜੀ ਇਹ ਬਹੁਤ ਵਧੀਆ ਲੜਕਾ ਸੀਗਾ ਜੀ ਇਹਦੀ ਸਰਵਿਸ 14 ਸਾਲ ਦੇ ਕਰੀਬ ਹੋ ਚੁੱਕੀ ਸੀਗੀ ਤੇ ਇਹ ਪਹਿਲਾਂ ਬਹੁਤ ਵਧੀਆ ਮੁੰਡਾ ਰਿਹਾ ਜਿਨੇ ਘਾਤਕ ਸਪੋਰਟਸ ਦੇ ਕੰਪੀਟੀਸ਼ਨ ਕਾਫੀ ਅਚੀਵਮੈਂਟ ਹੈ ਇਸ ਮੁੱਦੇ ਦਾ ਬਹੁਤ ਅੱਛਾ ਜਵਾਨ ਸੀਗਾ ਬਾਕੀ ਟ੍ਰੇਨਿੰਗ ਦੇ ਦੌਰਾਨ ਇਹਨਾਂ ਦੀ ਜਿਹੜਾ ਇਹਨਾਂ ਦੀ ਮੌਤ ਹੋਈ ਹੈ ਜੀ ਪਰਿਵਾਰ ਨੂੰ ਕੀ ਕੁਝ ਮਿਲੇਗਾ ਸਰ ਸਰਕਾਰ ਵੱਲੋਂ ਪਰਿਵਾਰ ਨੂੰ ਜੋ ਵੀ ਹੈ ਜੀ ਇਹਨਾਂ ਦਾ ਡਾਕੂਮੈਂਟ ਕਾਰਵਾਈ ਹੋ ਜੇਗੀ ਸਾਰਾ ਜੋ ਵੀ ਇਹਨਾਂ ਨੂੰ ਬੰਦੀ ਕਾਰਵਾਈ ਹੋਣ ਤੋਂ ਬਾਅਦ ਜੋ ਵੀ ਇਹਨਾਂ ਨੂੰ ਬੈਨੀਫਿਟ ਨੇ ਸਾਰੇ ਦਿੱਤੇ ਜਾਣਗੇ ਜੋ ਵੀ ਇਹਨਾਂ ਦੇ ਬਾਕੀ ਪਰਿਵਾਰ ਨੂੰ ਜੋ ਬੈਨੀਫਿਟ ਜੋ ਵੀ ਇਹਨਾਂ ਦੇ ਬੰਦੇ ਆ ਉਹ ਦਿੱਤੇ ਜਾਣਗੇ ਇਹ ਨਾਇਕ ਸੁਰਿੰਦਰ ਸਿੰਘ ਜੋ ਪਿੰਡ ਡੂੜੀਆਂ ਦਾ ਰਹਿਣ ਵਾਲਾ ਸੀ ਤੇ ਸ਼ਹੀਦ ਹੋ ਗਿਆ ਫੌਜ ਦੇ ਵਿੱਚ ਬਹੁਤ ਵੱਡਾ ਦੁੱਖ ਹੈ ਸਾਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ ਸਾਰਾ ਨਗਰ ਇੱਥੇ ਇਕੱਠਾ ਹੋਇਆ ਹੈ ਸੋ ਇਸ ਦੁੱਖ ਦਾ ਮੈਂ ਸਮੇਂ ਦਾ ਸ਼ਬਦਾਂ ਵਿੱਚ ਵਰਨਣ ਨਹੀਂ ਕੀਤਾ ਜਾ ਸਕਦਾ ਚਾਰ ਭੈਣਾਂ ਦਾ ਇਕਲੋਤਾ ਭਰਾ ਸੀ ਦੋ ਛੋਟੇ ਬੱਚੇ ਨੇ ਬਜ਼ੁਰਗ ਮਾਮਾ ਸੋ ਇਹ ਬਹੁਤ ਵੱਡੀ ਦੁੱਖ ਦੀ ਘੜੀ ਹੈ ਤੇ ਪੰਜਾਬ ਸਰਕਾਰ ਪਰਿਵਾਰ ਦੇ ਨਾਲ ਖੜੀ ਹੈ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੇ ਪਹਿਲੇ ਹੀ ਇਹ ਅਨਾਉਂਸ ਕੀਤਾ ਵੀ ਕਿ ਫੌਜੀ ਜੌਨੇ ਉਹ ਸਾਡਾ ਸਰਮਾਇਆ ਸਾਨੂੰ ਉਹਨਾਂ ਦੇ ਮਾਣ ਹੈ ਕਿਉਂਕਿ ਫੌਜੀ ਜੇ ਦੁਨੀਆ ਤੋਂ ਜਾਂਦੇ ਆ ਤਾਂ ਅਮਰ ਹੋ ਜਾਂਦੇ ਆ ਇਹ ਸ਼ਹੀਦ ਨੇ ਜਿਹੜੇ ਸਾਡਾ ਸਰਮਾਇਆ ਨੇ ਅਸੀਂ ਇਹਨਾਂ ਦੀ ਬਦੌਲਤ ਹੀ ਆਰਾਮ ਦੀ ਜ਼ਿੰਦਗੀ ਜੀ ਰਹੇ ਹਾਂ ਸੋ ਪੰਜਾਬ ਸਰਕਾਰ ਜੋ ਵੀ ਸਦਾ ਕੋ ਮਾਂ ਸਿੰਘ ਮਾਂ ਜੀ ਆਣਗੇ ਇੱਥੇ ਜੋ ਵੀ ਪਰਿਵਾਰ ਦੀ ਮਦਦ ਦੀ ਹੋਏਗੀ ਉਹ ਕਰਾਂਗੇ ਪਰਿਵਾਰ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ ਪਰਿਵਾਰ ਨੂੰ ਕੋਈ ਤਕਲੀਫ ਨਹੀਂ ਆਉਣ ਦੇਵਾਂਗੇ ਪਰਿਵਾਰ ਨੂੰ ਕੋਈ ਕਮੀ ਨਹੀਂ ਲੱਗੇ ਬਾਕੀ ਜੋ ਚਲਾ ਗਿਆ ਉਹਨਾਂ ਦੇਖੋ ਵਾਪਸ ਨਹੀਂ ਲਿਆਂਦਾ ਜਾ ਸਕਦਾ ਕੋਈ ਸ੍ਰਿਸ਼ਟੀ ਦਾ ਦਸਤੂਰ ਨਹੀਂ ਇਸ ਤਰ੍ਹਾਂ ਦਾ ਸੋ ਬਹੁਤ ਵੱਡਾ ਜਿੱਥੇ ਦੁੱਖ ਹੈ ਉੱਥੇ ਮਾਣ ਵੀ ਹੈ ਕਿਸਰਦਾ ਹੋ ਬੇਟਾ ਦੇਸ਼ ਦੀ ਰੱਖਿਆ ਦੇ ਲਈ ਉਸ ਸ਼ਹੀਦ ਵੀ ਸੋਨੇ ਪੰਜਾਬ ਸਰਕਾਰ ਦੀ ਤਰਫੋਂ ਉਹਦੇ ਪ੍ਰਤੀਸ਼ਰਧਤਾ ਤੇ ਸਤਿਕਾਰ ਪੇਟ ਕਰਦੇ ਆ। ਸਿਰ